ਕਿਸਾਨ ਵੀਰੋ, ਕੀ ਹਾਲ ਚਾਲ ਆ? ਹੋਰ ਸਭ ਠੀਕ ਠਾਕ? ਅੱਜ ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕਰਨ ਲੱਗੇ ਆ ਝੋਨੇ ਦੀਆਂ ਦਵਾਈਆਂ ਬਾਰੇ। ਝੋਨੇ ਤੋਂ ਕੱਖ ਤੋਂ ਕਿਹੜੀ ਦਵਾਈ ਪੈਂਦੀ ਤੇ ਕਿੱਦਾਂ ਪਾਉਣੀ ਚਾਹੀਦੀ ਆ। ਇਹਦੇ ਵਿੱਚ ਇੱਦਾਂ ਵਾ ਵੀ ਜਿੱਦਾਂ ਹੁਣ ਆਪਣੇ ਜੀਰੀ ਲੱਗਣ ਜਦੋਂ ਕੱਦ ਬਣ ਜਾਂਦਾ ਵਾ, 4-5 ਦਿਨਾਂ ਦੇ ਵਿੱਚ ਵਿੱਚ ਦਵਾਈ ਪੈ ਜੇ ਤੇ ਫਿਰ ਅਸਲ ਕੋਈ ਗੰਦ ਉੱਗਦਾ ਹੀ ਨਹੀਂ। ਹੁਣ ਦੋ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਵਾ ਉਹ ਪੈਂਦੀਆਂ ਵਾ, ਇੱਕ ਪ੍ਰੋਟੀਲਾ ਕਲੋਰ ਤੇ ਇੱਕ ਬੂਟਾ ਕਲੋਰ। ਜਿਹੜੀ ਪ੍ਰੋਟੀਲਾ ਕਲੋਰ ਆ, ਉਹ ਪੈਂਦੀ ਆਪਣੀ ਅੱਧਾ ਲੀਟਰ, ਵੈਸੇ ਜਿਹੜੀ ਆ ਖੇਤੀਬਾੜੀ ਵਾਲੇ ਰਿਕਮੈਂਡ ਕਰਦੇ ਆ। ਬਾਕੀ ਜੇ ਥੋੜ੍ਹਾ ਬੜਾ ਗੰਦ ਤੁਹਾਨੂੰ ਪਤਾ ਸਾਡੀ ਪੈਲੀ 'ਚ ਵੱਧ ਹੁੰਦਾ ਵਾ ਤੇ 600 ml ਵੀ ਪਾ ਸਕਦੇ ਆ, ਇਹ ਤੋਂ ਜ਼ਿਆਦਾ ਨਹੀਂ। ਤੇ ਜਿਹੜੀ ਬੂਟਾ ਕਲੋਰ ਆ, ਉਹ ਆਪਣੀ ਪੈਂਦੀ ਆ ਕਿੱਲੇ ਦੀ ਲੀਟਰ ਪਾਈ ਜਾਂਦੇ ਲੋਕ, ਕੰਪਨੀ ਰਿਕਮੈਂਡ ਕਰਦੀ ਆ। ਤੇ ਇਹ ਤੋਂ ਵੱਧ ਨਾ ਪਾਓ, ਡੋਸ ਘਟਾਉਣ ਦੀ ਕੋਸ਼ਿਸ਼ ਕਰੋ ਗੰਦ ਦੇ ਹਿਸਾਬ ਨਾਲ। ਬਾਕੀ ਜੇ ਕਿਤੇ ਕਿਸਾਨ ਵੀਰੋ ਖੱਤੇ ਦੇ ਵਿੱਚ ਗੰਦ ਉੱਗ ਪੈਂਦਾ ਵਾ ਤੇ ਉਹ ਤੋਂ ਘਬਰਾਓ ਨਾ। ਜਿਹੜੀ ਇਹ ਪ੍ਰੋਟੀਲਾ ਕਲੋਰ ਆ, ਜੇ ਕੱਦ ਵੱਜੇ ਨੂੰ ਜ਼ਿਆਦਾ ਦਿਨ ਹੋ ਗਏ ਆ, ਜਮਾਂ ਦਵਾਈਆਂ ਜੇ ਆਪਾਂ ਗੰਦ ਨੂੰ ਫੁੱਲ ਡੋਬ ਕੇ ਤੇ ਪਾ ਦਾਂਗੇ, ਧੁੱਪ ਲੱਗੀ ਹੋਵੇ ਤੇ ਗੰਦ ਜਿਹੜਾ ਉਹ ਫਿਰ ਵੀ ਖਤਮ ਹੋ ਜਾਂਦਾ ਵਾ। ਇਸ ਕਰਕੇ ਤੇ ਜੇ ਉਸ ਤੋਂ ਬਾਅਦ ਵੀ ਜੇ ਨਾ ਮਰੇ ਤੇ ਫਿਰ ਤੁਹਾਨੂੰ ਪਤਾ ਹੀ ਆ, ਜਿੱਦਾਂ ਆਪਣੀ ਨੀਲੋ ਗਾਰਡ ਦਵਾਈ ਹੋਈ, ਨੋਮਨੀ ਗੋਲਡ ਹੋਈ, ਇਹੋ ਜਿਹੀਆਂ ਦਵਾਈਆਂ ਜਿਹੜੀਆਂ ਵਾ ਉਹ ਹੈਗੀਆਂ ਵਾ ਗੰਦ ਨੂੰ ਖਤਮ ਕਰਨ ਵਾਸਤੇ। ਇਸ ਕਰਕੇ ਮੇਰੇ ਵੀਰ, ਕਈ ਪੁੱਛਦੇ ਹੁਣ, ਕਈ ਲੋਕ ਇਹ ਵੱਖ ਵੱਖ ਆਪਣੇ ਦਵਾਈਆਂ ਆਉਂਦੀਆਂ, ਕੰਪਨੀਆਂ ਦਾ ਨਾਂ ਨਾ ਵੇਖੋ ਤੁਸੀਂ, ਪ੍ਰੋਟੀਲਾ ਕਲੋਰ ਤੇ ਬੂਟਾ ਕਲੋਰ ਜਿਹੜੀਆਂ ਉੱਤੇ ਲਿਖਿਆ ਹੁੰਦਾ ਸਾਲਟ ਦਾ ਨਾਂ, ਉਹ ਵੇਖ ਕੇ ਤੇ ਉਹ ਪਾਓ ਤੇ ਕੋਈ ਗੰਦ ਦੀ ਸ਼ਿਕਾਇਤ ਨਹੀਂ ਆਉਂਦੀ ਤੁਹਾਨੂੰ, ਵਧੀਆ ਹੀ ਰਹੂਗਾ ਝੋਨੇ ਦੇ ਵਿੱਚ। ਤੇ ਬੂਈ ਬਾਈ ਤੋਂ ਅਜੇ ਇੱਕ ਦੋ ਦਵਾਈਆਂ ਕੰਪਨੀ ਨੇ ਬਣਾਈਆਂ ਵਾ, ਸਿੰਜੈਂਟਾ ਸੁਜੈਂਟਾ ਨੇ, ਤੇ ਅਜੇ ਆਈਆਂ ਨਹੀਂ ਆ ਮਾਰਕੀਟ ਦੇ ਵਿੱਚ, ਤੇ ਲੋਕ ਤੁਹਾਨੂੰ ਉੱਦਾਂ ਨਾ ਬਣਾਈ ਜਾਣ। ਤੇ ਬਾਅਦ ਦੇ ਵਿੱਚ ਜੇ ਕਿਤੇ ਬੂਈ ਵੱਡੀ ਹੋ ਜਾਂਦੀ ਆ ਤੇ ਉਹਨੂੰ ਆਪਾਂ 2,4-D mine salt ਜੇ ਕਰ ਦਈਏ ਜਾਂ ਬਾਸਾਗ੍ਰਾਮ ਇੱਕ ਦਵਾਈ ਆਉਂਦੀ ਆ, ਜੇ ਉਹ ਦਵਾਈ ਆਪਾਂ ਸਪਰੇਅ ਕਰ ਦਈਏ ਤਾਂ ਉਹਦੇ ਨਾਲ ਜਿਹੜੀ ਬੂਈ ਆ ਉਹਦਾ ਨਾਸ਼ ਹੋ ਜਾਂਦਾ ਤੇ ਝੋਨੇ ਨੂੰ ਜਿਹੜਾ ਵਾ ਅਸਰ ਬਹੁਤ ਘੱਟ ਹੁੰਦਾ ਵਾ। ਕਈ ਲੋਕ ਹੁਣ ਆਪਣੇ ਲੋਹੇ ਦੇ ਲੀਟਰਾਂ ਵਾਲੀ 2,4-D ਕਰਦੇ ਆ, ਉਹਦੇ ਵਿੱਚ ਕੀ ਹੁੰਦਾ ਵਾ ਵੀ ਉਹਦੇ ਨਾਲ ਥੋੜ੍ਹਾ ਜਿਹਾ ਝੋਨਾ ਜਿਹੜਾ ਵਾ ਉਹ ਖਲੋ ਜਾਂਦਾ ਵਾ, ਵੇਖਣ ਨੂੰ ਮਾੜਾ ਜਿਹਾ ਲੱਗੂ ਪਰ ਨੁਕਸਾਨ ਨਹੀਂ ਆ, ਪਰ ਉਹਦੀ ਗਰੋਥ ਖਲੋ ਜਾਂਦੀ ਆ। ਇਸ ਕਰਕੇ ਮੇਰੇ ਵੀਰ ਧਿਆਨ ਰੱਖ ਕੇ ਦਵਾਈਆਂ ਜਿਹੜੀਆਂ ਜਿਹੜੀਆਂ ਉਹ ਕਰੀ ਜਾਓ ਤੇ ਵਧੀਆ ਝੋਨੇ ਦਾ ਸੀਜ਼ਨ ਜਿਹੜਾ, ਮਹਾਰਾਜ ਕਿਰਪਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।